ਇੱਕ ਬੜੀ ਅਲਾਮਤ PUNJAB ਦੇ ਨਾਮ ਲੱਗ ਗਈ ਸੀ ਕੈਂਸਰ ਦੀ, ਕਿ ਸਾਡੀਆਂ ਟ੍ਰੇਨਾਂ ਜਿਹੜੀ ਬਠਿੰਡਾ ਤੋਂ ਬੀਕਾਨੇਰ ਜਾਂਦੀ ਸੀ, ਉਹਦਾ ਨਾਂ ਹੀ ਕੈਂਸਰ ਐਕਸਪ੍ਰੈਸ ਹੋ ਗਿਆ ਸੀਗਾ, ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪੀਟਲ ਹੈ ਇੱਕ, ਤੇ ਲੋਕ ਉੱਥੇ ਇਲਾਜ ਕਰਾਉਣ ਜਾਂਦੇ ਸੀ। ਤਾਂ ਲਗਭਗ ਉਸ ਟ੍ਰੇਨ ਦੇ ਵਿੱਚ 70-80% ਕੈਂਸਰ ਦੇ ਪੇਸ਼ੈਂਟ ਹੁੰਦੇ ਸੀ। ਮਾਲਵਾ ਬੈਲਟ ਖਾਸ ਤੌਰ ਤੇ, ਕਿਉਂਕਿ ਨਰਮਾ ਬੈਲਟ, ਸਾਡੀ ਝੋਨਾ ਬੈਲਟ, ਸਪਰੇਆਂ, ਉਹ ਸਪਰੇਆਂ ਜਿਹੜੀਆਂ ਬੈਨ ਨੇ, ਦੁਨੀਆ 'ਚ ਬੈਨ ਨੇ, ਪਰ ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਹਨਾਂ ਸਪਰੇਆਂ ਨੂੰ ਆਪਾਂ ਵੀ ਫਸਲਾਂ ਤੇ ਕਰਨ ਤੋਂ ਰੋਕੀਏ। ਉਹੀ ਸਪਰੇਹਾਂ ਦਾਣਿਆਂ ਵਿੱਚ ਦੀ, ਝੋਨੇ ਵਿੱਚ ਦੀ, ਬਾਜਰਿਆਂ ਵਿੱਚ ਦੀ, ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰ ਗਈ। ਅਸੀਂ ਲੱਗੇ ਹੋਏ ਹਾਂ। ਆਮ ਆਦਮੀ ਕਲੀਨਿਕ ਬਹੁਤ ਸਾਰੇ 881 ਖੁੱਲ੍ਹ ਗਏ, 200 ਹੋਰ ਤਿਆਰ ਨੇ, 1000 ਹੋ ਜਾਣਗੇ। ਹਸਪਤਾਲਾਂ ਨੂੰ ਅਪਗ੍ਰੇਡ ਕਰ ਰਹੇ ਹਾਂ, ਨਰਸਿੰਗ ਕਾਲਜ ਖੁੱਲ੍ਹ ਰਹੇ ਨੇ, ਮੈਡੀਕਲ ਕਾਲਜ ਬਣ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਕਾਫੀ ਦੇਰ ਰਾਜ ਰਿਹਾ, 10 ਸਾਲ ਤੱਕ ਇਕੱਠੇ ਹੀ ਰਿਹਾ ਨਾ, 7 ਤੋਂ 17। ਸੁਖਬੀਰ ਬਾਦਲ ਇਹ ਕਹਿੰਦਾ ਹੈ ਕਿ ਜਿੱਧਰ ਨੂੰ ਤੁਸੀਂ ਸੜਕ ਤੇ ਜਾਂਦੇ ਜਾਂਦੇ ਦੇਖੋਗੇ, ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ। ਤੇ ਵੋਟਾਂ ਕਿਉਂ ਨਹੀਂ ਪਾਈਆਂ ਫਿਰ ਲੋਕਾਂ ਨੇ? ਜੇ ਸਾਰਾ ਕੁਝ ਬਾਦਲ ਸਾਹਿਬ ਨੇ ਕਰਾਇਆ ਹੈ, ਕੱਸੀਆਂ ਦਾ ਪਾਣੀ ਤਾਂ ਪਹੁੰਚਿਆ ਨਹੀਂ ਸਾਡੇ ਕੋਲੇ, ਸਰਕਾਰੀ ਕਾਲਜ ਤਾਂ ਕੋਈ ਸਾਨੂੰ ਦਿਖਿਆ ਨਹੀਂ ਰਸਤੇ 'ਚ, ਸਰਕਾਰੀ ਸਕੂਲ ਨਹੀਂ ਸਾਨੂੰ ਕੋਈ ਵਧੀਆ ਦਿਖਿਆ, ਕੋਈ ਯੂਨੀਵਰਸਿਟੀ ਨਹੀਂ ਬਣਾਈ। ਅਸਲ 'ਚ ਉਹ ਇਹ ਕਹਿੰਦਾ ਹੁੰਦਾ, ਜਦੋਂ ਤੁਸੀਂ ਸੜਕ ਤੇ ਜਾਂਦੇ ਹੋ, ਜਿੰਨੀਆਂ ਬੱਸਾਂ ਦਿਖਦੀਆਂ ਸਾਰੀਆਂ ਬਾਦਲ ਸਾਹਿਬ ਦੀਆਂ ਨੇ, ਉਹ ਸਾਰੀਆਂ ਬਾਦਲ ਸਾਹਿਬ ਦੀਆਂ ਨੇ। ਜਿੰਨੇ ਆਲੇ ਦੁਆਲੇ ਹਵੇਲੀ ਹਵੂਲੀ, ਕੋਈ ਢਾਬਾ, ਕੋਈ ਦੀਪਕ ਢਾਬਾ, ਕੋਈ ਫਲਾਣਾ, ਇਹ ਸਾਰੇ ਬਾਦਲ ਸਾਹਿਬ ਦੇ ਨੇ, ਇਹ ਬਾਦਲ ਸਾਹਿਬ ਨੇ ਕਰਾਇਆ। ਬਾਦਲ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ, ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ। ਕੁਦਰਤ ਹੈ, ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ ਲੱਗਦਾ। ਦੱਸ ਤਾਂ ਦਿਓ ਕੀ ਕਰਿਆ ਉਹਨਾਂ 10 ਸਾਲਾਂ 'ਚ। 2009 ਚ 1000 ਬੰਦਾ ਸੀਗਾ, 1000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ 2015 ਤੱਕ 15 ਤੋਂ 20 ਲੱਖ ਹੋ ਗਿਆ। ਇਹ ਕੀਤਾ ਤੁਸੀਂ?
ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਸੋ ਅੱਜ 12 ਬੱਸਾਂ ਕੈਂਸਰ ਤੇ ਧਾਲੀਵਾਲ ਸਾਹਿਬ ਬਹੁਤ ਦੇਰ ਪਹਿਲਾਂ ਤੋਂ ਕੰਮ ਕਰਦੇ, ਮੈਂ ਜਾਣਦਾ ਨਾ। ਮੈਂ ਜਦੋਂ ਐਮਪੀ ਸੀ, ਮੈਂ ਇੰਗਲੈਂਡ ਗਿਆ ਸੀ, ਉੱਥੇ ਵੀ ਮੈਂ ਇਹਨਾਂ ਬਾਰੇ ਸੁਣਿਆ ਸੀ। ਸਾਨੂੰ ਤਾਂ ਜੀ ਕੈਂਸਰ ਤੋਂ ਕੋਈ ਰਾਹਤ ਦਵਾਉਂਦਾ ਹੋਵੇ, ਸਾਡਾ ਕੈਂਸਰ ਦਾ ਕੋਈ ਫ੍ਰੀ ਇਲਾਜ ਕਰਦਾ ਹੋਵੇ, ਪਹਿਲੀ ਸਟੇਜ ਤੇ ਕੈਂਸਰ ਨੂੰ ਅਸੀਂ ਦੱਬ ਲਈਏ, ਤਾਂ ਸਾਨੂੰ ਇਦੋਂ ਵੱਧ ਹੋਰ ਕੀ ਪੁੰਨ ਦਾ ਕੰਮ ਹੋ ਸਕਦਾ ਜੀ? ਅਸੀਂ ਤਾਂ।